ਸਰਕਾਰੀ ਟੌਟ ਦੱਲਾ ਜੇ ਉਹ ਜੰਸੀਆਂ ਦਾ ਵਿਕਾਉ ਜੇ ਉਹ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਪਰ ਇੱਥੇ ਸੱਚ ਬੋਲਣ ਵਾਲੇ ਨੂੰ ਜਾਂ ਤਾਂ ਗੋਲੀਆਂ ਦੇ ਨਾਲ ਮਛਲੀ ਕਰ ਦਿੱਤਾ ਜਾਂਦਾ ਆ ਜਾਂ ਐਕਸੀਡੈਂਟ ਬਣਾ ਦਿੱਤੇ ਜਾਂਦੇ ਆ ਇਸ ਤਰੀਕੇ ਦੇ ਨਾਲ ਸਿੱਖੀ ਦੇ ਇਸ ਚੋਲੇ ਦੇ ਵਿੱਚ ਸਿੱਖੀ ਦੇ ਬਾਣੇ ਦੇ ਵਿੱਚ ਅਸਲ ਦੇ ਵਿੱਚ ਜਿਹੜੇ ਡੋਗਰਿਆਂ ਦੀ ਔਲਾਦ ਪੂਲੇ ਦੀ ਔਲਾਦ ਉਹ ਸਾਡੀ ਸਿੱਖੀ ਦੇ ਵਿੱਚ ਵੀ ਆ ਜਾਗੇ ਅੱਜ ਦੇ ਅੱਜ ਦੇ ਨਹੀਂ ਆ ਇਹ ਗੁਰੂ ਕਲਗੀਧਰ ਪਿਤਾ ਦੇ ਸਮੇਂ ਦੇ ਗੁਰੂ ਨਾਨਕ ਸਾਹਿਬ ਦੇ ਸਮੇਂ ਦੇ ਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਆ ਧਿਆਨ ਸਿੰਘ ਡੋਗਰੇ ਵਰਗੇ ਜਿਨ੍ਹਾਂ ਨੂੰ ਸੱਚ ਬੋਲਣ ਵਾਲੇ ਚੁਭਦੇ ਆ ਸੰਗਤਾਂ ਅੱਗੇ ਸੱਚ ਰੱਖਣ ਵਾਲੇ ਚੁਭਦੇ ਆ ਜੇ ਤੁਸੀਂ ਸ਼ਰੇ ਆਮ ਟੱਕਰ ਕੇ ਤੁਸੀਂ ਸਵਾਲਾਂ ਦੇ ਜਵਾਬ ਜਵਾਬ ਨਹੀਂ ਉਹਦੇ ਦੇ ਸਕੇ ਤੇ ਇਹਨੂੰ ਪਿੱਠ ਤੇ ਵਾਰ ਕਰਨਾ ਕਹਿੰਦੇ ਆ ਤੇ ਤੁਸੀਂ ਪਿੱਠ ਤੇ ਵਾਰ ਕਰਕੇ ਤੁਸੀਂ ਇਹ ਸਾਬਤ ਕਰ ਦਿੱਤਾ ਆ ਤੁਸੀਂ ਸਿਰੇ ਤੇ ਡਰਪੋ ਨਖਿੱਧ ਨੀਵੇਂ ਕਰਤਾਰ ਦੇ ਨੀਵੇਂ ਦਰਜੇ ਤੇ ਤੇ ਬੇਗੱਧ ਬੇਗਹਿਰਤ ਲੋਕ ਹੋ ਤੁਸੀਂ ਤੁਹਾਡੇ ਚ ਸਿੱਖੀ ਦਾ ਇੱਕ ਵੀ ਕਿਣਕਾ ਮਾਤਰ ਨਹੀਂ ਹੈਗਾ ਤੁਸੀਂ ਆਪਣੇ ਆਪ ਨੂੰ ਭਾਵੇਂ ਜਿੰਨਾ ਮਰਜ਼ੀ ਚਾਹੇ ਬੜੀ ਸਮਝ ਲਓ ਜਿੱਦੀ ਵੱਡੀ ਰਾਜ ਭਾਗ ਤਾਕਤ ਦੇ ਵਿੱਚ ਆਜੋ ਪਰ ਤੁਹਾਡੇ ਅੰਦਰ ਦਾ ਲੱਭ ਲੋਭ ਅਹੰਕਾਰ ਤ੍ਰਿਸ਼ਨਾ ਸਾਰਾ ਕੁਝ ਹੀ ਪੰਜੇ ਦੇ ਪੰਜੇ ਹੀ ਦੁਸ਼ਮਣ ਜਿਹੜੇ ਇਨਸਾਨ ਦੇ ਵੱਡੇ ਦੁਸ਼ਮਣ ਆ ਉਹ ਸਾਰੇ ਦੇ ਸਾਰੇ ਤੁਹਾਡੇ ਨਾਲ ਜਿਹੜੇ ਚਿੰਬੜੇ ਆ ਤੁਸੀਂ ਸੋਸ਼ਲ ਮੀਡੀਆ ਦੀ ਇਹ ਗਹਿ ਘਚ ਗੰਦੀ ਲੜਾਈ ਤੋਂ ਸਾਨੂੰ ਡਰਾ ਲੋਗੇ ਤੁਹਾਨੂੰ ਕੀ ਲੱਗਦਾ ਇਹ ਭੈੜੀਆਂ ਜਿਹੜੀਆਂ ਫੋਟੋਆਂ ਡਿਟ ਕਰ ਕਰਕੇ ਤੁਸੀਂ ਤੁਸੀਂ ਸਾਨੂੰ ਦਬਾ ਲੋਗੇ ਤੁਸੀਂ ਸਾਨੂੰ ਡਰਾ ਲੋਗੇ ਹਰ ਕਿਸ ਨੀ ਇਹ ਅਜਿਹਾ ਨਹੀਂ ਹੁੰਦਾ ਤੁਸੀਂ ਜਿੰਨੀ ਮਰਜ਼ੀ ਕਿਰਦਾਰ ਕੁਸ਼ੀ ਕਰ ਲੋ ਜਿੰਨਾ ਜਿੰਨਾ ਤੁਸੀਂ ਸਾਡੇ ਪਰ ਵੱਡਣ ਦੀ ਕੋਸ਼ਿਸ਼ ਕਰੋਗੇ ਜਿੰਨਾ ਜਿੰਨਾ ਸਾਨੂੰ ਕੁੱਤਰਨ ਦੀ ਕੋਸ਼ਿਸ਼ ਕਰੋਗੇ ਸਾਨੂੰ ਵੱਡਣ ਦੀ ਕੋਸ਼ਿਸ਼ ਕਰੋਗੇ ਉਹਨਾਂ ਉਹਨਾਂ ਹੀ ਇੱਥੇ ਗੁਰਪ੍ਰੀਤ ਹਰੀਨੋ ਵਰਗੇ ਪੈਦਾ ਹੋਣੇ ਆ ਸੋ ਭਾਈ ਗੁਰਪ੍ਰੀਤ ਸਿੰਘ ਜੀ ਹਰੀਨੋ ਹਰੀਨੋ ਕਰਕੇ ਜਿਆਦਾ ਮਸ਼ਹੂਰ ਸੀ ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਕਿਉਂਕਿ ਅੰਤਲੇ ਸਮੇਂ ਜਦੋਂ ਕਤਲ ਤੋਂ ਲਗਭਗ ਅੰਤਲੇ ਸਾਰੇ ਸਮੇਂ ਮਤਲਬ ਆ ਆਪਣੇ ਨਾਲ ਉਹ ਬੀਤਿਆ ਇਕੱਠੇ ਰਹੇ ਇਕੱਠੇ ਗੱਲਾਂ ਬਾਤਾਂ ਕੀਤੀਆਂ ਸੋ ਆਪਣੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਬੋਲਣ ਲਈ ਜਿੰਨਾ ਕਾਲਜਾ ਇੱਕ ਕਹਿੰਦੇ ਨਾ ਰੁਗ ਭਰਿਆ ਗਿਆ ਉਹ ਵਾਲੇ ਹਾਲਾਤ ਹੋ ਗਏ ਉਹਦੇ ਅੰਦਰ ਬੜਾ ਕੁਝ ਸੀ ਕੁਝ ਕੋਨੇ ਕੱਢਣ ਦੀ ਕੋਸ਼ਿਸ਼ ਕੀਤੀ ਸੱਚ ਬੋਲਿਆ ਸੰਗਤਾ ਅੱਗੇ ਰੱਖਿਆ ਪਰਖਤਾਬ ਕੀ ਮਿਲਿਆ ਸਰਕਾਰੀ ਟੋਟ ਦੱਲਾ ਜੇਬੋ ਏਜੰਸੀਆਂ ਦਾ ਵਿਕਾਊ ਜੇਬੋ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਪਰ ਇੱਥੇ ਸੱਚ ਬੋਲਣ ਵਾਲੇ ਨੂੰ ਜਾਂ ਤਾਂ ਗੋਲੀਆਂ ਦੇ ਨਾਲ ਮਸ਼ਲੀ ਕਰ ਦਿੱਤਾ ਜਾਂਦਾ ਆ ਜਾ ਐਕਸੀਡੈਂਟ ਬਣਾ ਦਿੱਤੇ ਜਾਂਦੇ ਆ ਜਾ ਖਾਣੇ ਦੇ ਵਿੱਚ ਜ਼ਹਿਰ ਬਣਾ ਦਿੱਤਾ ਜਾਂਦਾ ਆ ਸੋ ਜੇ 라ਵਣ ਦੀ ਵੀ ਜੇ ਲੰਕਾ ਕਿਤੇ ਨਾ ਕਿਤੇ ਗਰ ਕੋਈ ਤੇ ਤਿੰਨੋਂ ਲੋਕਾਂ ਦਾ ਰਾਜਾ ਸੀ ਕਿੰਨਾ ਗਿਆਨ ਸੀ ਕਿੰਨਾ ਵੱਡਾ ਗਿਆਨੀ ਸੀ ਪਰ ਉਹਦੇ ਰਾਜ ਭਾਗ ਦੇ ਵਿੱਚ ਉਹਦੀ ਸਲਤਨਤ ਇੱਕ ਵੱਖਰੀ ਸੀ ਪੂਰੀ ਬਰਾਬਰੀ ਟੱਕਰ ਦੇਣ ਵਾਲਾ ਬੰਦਗੀ ਦੇ ਨਾਲ ਭਰਪੂਰ ਗਿਆਨੀ ਪਰ ਉਹਦਾ ਰਾਜ ਭਾਗ ਤਬਾਹ ਕਰਨ ਵਾਲਾ ਭਵੀਸ਼ਣ ਉਹਦਾ ਭਰਾਤਾ ਇਸ ਤਰੀਕੇ ਦੇ ਨਾਲ ਸਿੱਖੀ ਦੇ ਇਸ ਚੋਲੇ ਦੇ ਵਿੱਚ ਸਿੱਖੀ ਦੇ ਬਾਣੇ ਦੇ ਵਿੱਚ ਅਸਲ ਦੇ ਵਿੱਚ ਜਿਹੜੇ ਡੋਗਰਿਆਂ ਦੀ ਔਲਾਦ ਪੂਲੇ ਦੀ ਔਲਾਦ ਉਹ ਸਾਡੀ ਸਿੱਖੀ ਦੇ ਵਿੱਚ ਵੀ ਆਜਾਗੇ ਅੱਜ ਦੇ ਅੱਜ ਦੇ ਨਹੀਂ ਆ ਇਹ ਗੁਰੂ ਕਲਗੀਧਰ ਪਤਾਰੇ ਸਮੇਂ ਦੇ ਗੁਰੂ ਨਾਨਕ ਸਾਹਿਬ ਦੇ ਸਮੇਂ ਦੇ ਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਆ ਧਿਆਨ ਸਿੰਘ ਡੋਗਰੇ ਵਰਗੇ ਜਿਨ੍ਹਾਂ ਨੂੰ ਸੱਚ ਬੋਲਣ ਵਾਲੇ ਚੁਭਦੇ ਆ ਸੰਗਤਾਂ ਅੱਗੇ ਸੱਚ ਰੱਖਣ ਵਾਲੇ ਚੁਭਦੇ ਆ ਜੇ ਤੁਸੀਂ ਸ਼ਰੇ ਆਮ ਟੱਕਰ ਕੇ ਤੁਸੀਂ ਸਵਾਲਾਂ ਦੇ ਜਵਾਬ ਜਵਾਬ ਨਹੀਂ ਉਹਦੇ ਦੇ ਸਕੇ ਤੇ ਇਹਨੂੰ ਪਿੱਠ ਤੇ ਵਾਰ ਕਰਨਾ ਕਹਿੰਦੇ ਆ ਪਿੱਠ ਤੇ ਵਾਰ ਕਾਇਰ ਕਰਦੇ ਆ ਮਰਦ ਜਿਹੜੇ ਆ ਹਮੇਸ਼ਾ ਛਾਤੀ ਦੇ ਨਾਲ ਟੱਕਰ ਲੈਂਦੇ ਆ ਸਿੱਧਾ ਆਮਣੇ ਸਾਹਮਣੇ ਟੱਕਰਦੇ ਆ ਤੇ ਪਿੱਠ ਤੇ ਵਾਰ ਕਾਇਰ ਤੇ ਡਰਪੋਕ ਤੇ ਨਖਿੱਧ ਮੰਦਾ ਡਿੱਗੇ ਹੋਏ ਕਰਦਾਰ ਵਾਲਾ ਕਰਦਾ ਆ ਤੇ ਤੁਸੀਂ ਪਿੱਠ ਤੇ ਵਾਰ ਕਰਕੇ ਤੁਸੀਂ ਇਹ ਸਾਬਤ ਕਰ ਦਿੱਤਾ ਆ ਤੁਸੀਂ ਸਿਰੇ ਤੇ ਡਰਪੋਕ ਨਖਿੱਧ ਨੀਵੇਂ ਕਰਦਾਰ ਦੇ ਨੀਵੇਂ ਦਰਜੇ ਤੇ ਤੇ ਬੇਗੱਧ ਬੇਗਹਿਰਤ ਲੋਕ ਉਹ ਤੁਸੀਂ ਤੁਹਾਡੇ ਚ ਸਿੱਖੀ ਦਾ ਇੱਕ ਵੀ ਕਿਣਕਾ ਮਾਤਰ ਨਹੀਂ ਹੈਗਾ ਤੁਸੀਂ ਆਪਣੇ ਆਪ ਨੂੰ ਭਾਵੇਂ ਜਿੰਨਾ ਮਰਜ਼ੀ ਚਾਹੇ ਬੜੀ ਸਮਝ ਲੋ ਜਿੱਡੀ ਵੱਡੀ ਰਾਜ ਭਾਗ ਤਾਕਤ ਦੇ ਵਿੱਚ ਆ ਜਾਓ ਪਰ ਤੁਹਾਡੇ ਅੰਦਰ ਦਾ ਲੱਭ ਲੋਭ ਅਹੰਕਾਰ ਤ੍ਰਿਸ਼ਨਾ ਸਾਰਾ ਕੁਝੀ ਪੰਜੇ ਦੇ ਪੰਜੇ ਹੀ ਦੁਸ਼ਮਣ ਜਿਹੜੇ ਇਨਸਾਨ ਦੇ ਵੱਡੇ ਦੁਸ਼ਮਣ ਆ ਉਹ ਸਾਰੇ ਦੇ ਸਾਰੇ ਤੁਹਾਡੇ ਨਾਲ ਜਿਹੜੇ ਚਿੰਬੜੇ ਆ ਜਿੰਨਾ ਤੱਕ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਅੱਗੇ ਜਿਹੜਾ ਸਿਰ ਨੀਵਾ ਕਰਕੇ ਨਹੀਂ ਹੁੰਦਾ ਉਹਨੂੰ ਫਿਰ ਇੱਥੋਂ ਵੀ ਮੂਹ ਦਾ ਕਾਲਾ ਹੁੰਦਾ ਆ ਦਰਗਾਹ ਚ ਵੀ ਮੂਹ ਕਾਲਾ ਹੁੰਦਾ ਵਾ ਜੇ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀਆਂ ਦੇ ਵਿੱਚ ਖੜਕੜ ਕੇ ਪੰਥ ਦੇ ਨਾਲ ਝੂਠ ਬੋਲਿਆ ਕਿੰਨੀਆਂ ਕਤਾਈਆਂ ਕੀਤੀਆਂ ਬੇਦਾਗ ਬੇ ਜਿਹੜੇ ਕਸੂਰ ਨੌਜਵਾਨਾਂ ਦੇ ਨਾਲ ਕਿੰਨਾ ਕੁਝ ਤੁਸੀਂ ਮਾੜਾ ਹਸ਼ਰ ਕੀਤਾ ਤੇ ਜ਼ਿੰਦਗੀਆਂ ਬਰਬਾਦ ਹੋਈਆਂ ਉਹ ਸਾਰਾ ਕੁਝ ਸਾਰਾ ਸਾਡੇ ਸਾਹਮਣੇ ਹੀ ਆ ਹੁਣ ਮੈਨੂੰ ਨਹੀਂ ਲੱਗਦਾ ਕਿ ਕਿਸੇ ਦੇ ਅੱਗੇ ਕੋਈ ਨਾ ਕੋਈ ਕੋਈ ਲੋਕਸ਼ਿਪ ਕੇ ਕੰਮ ਰਹਿ ਗਿਆ ਆ ਉਹ ਤੇ ਸਾਡੀ ਮਨ ਦਾ ਇਹ ਸਿਸਟਮ ਇਦਾਂ ਦਾ ਹੋ ਗਿਆ ਸਾਡੇ ਲੋਕਾਂ ਦਾ ਕਿ ਜਿਹੜਾ ਪੱਲੜਾ ਭਾਰੀ ਹੁੰਦਾ ਆ ਤਕੜੀ ਦੇ ਤਕੜੀ ਹੁੰਦੀ ਆ ਨਾ ਜਿਸ ਪਾਸੇ ਭਾਰ ਜ਼ਿਆਦਾ ਹੁੰਦਾ ਵੋ ਉਸੇ ਪਾਸੇ ਹੀ ਜ਼ਿਆਦਾ ਠਾਣ ਜਾਂਦੀ ਆ ਪਰ ਇਹ ਵੇਖੋ ਜਿਹੜਾ ਆਪਾਂ ਇਸ ਭਾਰੇ ਪਣ ਦੇ ਵਹਾ ਦੇ ਵਿੱਚ ਤਾਕਤ ਦੇ ਵਹਾ ਦੇ ਵਿੱਚ ਟੈ ਪਏ ਆ ਕਿ ਜਿਹਦਾ ਰਾਜ ਭਾਗ ਜਿਹਨੂੰ ਤਾਕਤ ਮਿਲ ਗਈ ਉਧਰ ਨੂੰ ਹੋਜੋ ਹਵਾ ਵੇਖ ਕੇ ਉਧਰ ਨੂੰ ਹੋਜੇ ਜੇ ਤੇ ਬੰਦੇ ਨੂੰ ਅੱਗੇ ਲਾਉਨੇ ਆਪਾਂ ਉਦੋਂ ਉਹਨੂੰ ਬਹੁਤ ਹਲਾਸ਼ੇਰੀਆਂ ਦਿੰਨੇ ਆ ਖਿੱਚਦੇ ਤੇਰੇ ਨਾਲ ਆ ਇਦਾਂ ਕਰਦਾਂਗੇ ਉਦਾਂ ਕਰਦਾਂਗੇ ਤੇ ਜਦੋਂ ਉਹਦੀ ਚੜ੍ਹਾਈ ਹੁੰਦੀ ਪਹਿਲਾਂ ਤੇ ਉਹਦੇ ਬੋਲ ਵਾਲਾ ਕੱਜ ਕੇ ਕਹਿੰਦੇ ਆ ਵੀ ਤੇਰੇ ਨਾਲ ਆ ਜਦੋਂ ਉਹਦੇ ਤੇ ਮੁਸੀਬਤ ਹੁੰਦੀ ਆ ਸਾਰੇ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਦਾਨ ਛੱਡ ਕੇ ਆਪ ਹੀ ਭੱਜ ਜਾਂਦੇ ਹੋ ਮੈਂ ਗੱਲ ਕਹਿਣਾ ਵੀ ਤੁਹਾਡੇ ਕੋਲ ਹੈ ਕੀ ਆ ਕੀ ਕਰਤੂਤ ਆ ਤੁਹਾਡੇ ਕੋਲੋ ਤੁਹਾਡੇ ਕੋਲ ਮੈਂ ਦੱਸਣਾ ਕੀ ਕਰਤੂਤਾ ਤੁਹਾਡੇ ਕੋਲੋ ਕਰਤੂਤਵਾ ਸੋਸ਼ਲ ਮੀਡੀਆ ਤੇ ਤੁਸੀਂ ਸਾਹਮਣੇ ਆਪਣੀ ਡਿਫੈਂਸ ਲਈ ਲੜ ਨਹੀਂ ਸਕਦੇ ਆਮਣੇ ਸਾਹਮਣੇ ਟੱਕਰ ਨਹੀਂ ਦੇ ਸਕਦੇ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ ਤੁਹਾਡੇ ਕੋਲ ਕੀ ਹੈ ਕਰਤੂਤ ਤੁਹਾਡੇ ਕੋਲ ਕਰਤੂਤ ਹੈ ਕਿ ਸੋਸ਼ਲ ਮੀਡੀਆ ਤੇ ਬਦਨਾਮ ਕਰਨਾ ਸੋਸ਼ਲ ਮੀਡੀਆ ਤੇ ਭੱਡੀ ਪ੍ਰਚਾਰ ਕਰਨਾ ਇੱਕ ਦੂਜੇ ਨੂੰ ਨੀਵਾ ਦਿਖਾਉਣਾ ਕਿਸੇ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਚੁੱਕ ਚੁੱਕ ਕੇ ਉਹਨਾਂ ਨੂੰ ਐਡਿਟ ਕਰ ਕਰਕੇ ਉਹਨੂੰ ਸੋਸ਼ਲ ਮੀਡੀਆ ਤੇ ਪਾਉਣਾ ਤੁਹਾਡੀ ਕਰਤੂਤ ਕੀ ਆ ਤੁਹਾਡੀ ਕਰਤੂਤ ਆ ਜਿਹੜਾ ਕੌਮ ਤੇ ਪੰਥ ਦੇ ਸਲ ਲਈ ਸੰਘਰਸ਼ ਲੜਦਾ ਸੱਚ ਬੋਲਦਾ ਸਿੱਖੀ ਦੇ ਬਾਣੀ ਤੇ ਬਾਣੇ ਦਾ ਧਾਰ ਨਹੀਂ ਹੋਵੇ ਤੁਸੀਂ ਉਹਨਾਂ ਨੂੰ ਦੱਲੇ ਦਲਾਲ ਸਰਕਾਰੀ ਟੋਟ ਸਵੇ ਦੇ ਮਾੜੇ ਤੋਂ ਮਾੜਾ ਨੀਵੇਂ ਦਰਜੇ ਦੇ ਤੁਸੀਂ ਉਹਨੂੰ ਬੋਲ ਬੋਲਦੇ ਹੋ ਇਹ ਕਰਤੂਤਾ ਤੁਹਾਡੀ ਤੁਹਾਡੀ ਕਰਤੂਤਾ ਮਾਵਾ ਭੈਣਾਂ ਨੂੰ ਗੰਦੀਆਂ ਗਾਲਾਂ ਕੱਢਦੇ ਹੋ ਤੁਸੀਂ ਆਪਣੇ ਆਪ ਨੂੰ ਤੁਸੀਂ ਗੁਰੂ ਦੇ ਸਿੱਖ ਕਹੋਂਦੇ ਹੋ ਪਰ ਤੁਹਾਡੇ ਅੰਦਰ ਇੰਨੀ ਗੰਦਗੀ ਭਰੀ ਪਈ ਆ ਤੁਸੀਂ ਮਤਲਬ ਨੌਜਵਾਨਾਂ ਨੂੰ ਜਿਹੜੇ ਸਿਰਕੜਵੇਂ ਨੌਜਵਾਨ ਉਹਨਾਂ ਨੂੰ ਤੁਸੀਂ ਵਰਤਦੇ ਹੋ ਸਿੱਖੀ ਦੇ ਨਾਮ ਦੇ ਉੱਤੇ ਵਰਤ ਕੇ ਬਾਅਦ ਵਿੱਚ ਉਹਨਾਂ ਨੂੰ ਤੁਸੀਂ ਗਦਾਰ ਘੋਸ਼ਿਤ ਕਰਦੇ ਹੋ ਕੌਮ ਦੇ ਵਿੱਚ ਪਰ ਇਹ ਸਮੇਂ ਨੇ ਦੱਸ ਦੇਣਾ ਆ ਪਿੱਗਦਾਰ ਕੌਮ ਆ ਕੌਣ ਆ ਤੇ ਪੰਥਕ ਕੌਣ ਆ ਬਹੁਤਾ ਸਮਾਨੀ ਇੱਥੇ ਡਿੱਗਦਾ ਹੁੰਦਾ ਤੇ ਝੂਠ ਆ ਨਾ ਚੋਰ ਕੀ ਹਾਮਾ ਭਰੇ ਨਾ ਕੋਏ ਚੋਰ ਕੀਆ ਚੰਗਾ ਕੋਏ ਜਿਵੇਂ ਸਨ ਲੱਗਣ ਦੇ ਉੱਤੇ ਚੋਰ ਕਾਬੂ ਹੁੰਦਾ ਆ ਤੇ ਚੋਰ ਨੂੰ ਸਜ਼ਾ ਮਿਲਦੀ ਆ ਪਰ ਇਹ ਵੇਖਿਓ ਇੱਥੇ ਬੇਸ਼ੱਕ ਤੁਹਾਡੇ ਸਰਕਾਰਾਂ ਨਾਲ ਹੱਥ ਰਲ ਕੇ ਤੁਸੀਂ ਇਹਨਾਂ ਕੋਟਾ ਕਚੈਰੀਆਂ ਤੇ ਬਚ ਜੋਗੇ ਪਰ ਜਿਹੜਾ ਉਹ ਧਰਮ ਰਾਜ ਤੇ ਗੁਰੂ ਪਾਸ਼ਾ ਜੀ ਦੀ ਜਿਹੜੀ ਕਚੈਰੀ ਆ ਉਹ ਸੱਚਖੰਡ ਵਾ ਉਹਦੇ ਵਿੱਚ ਨਿਆਂ ਹੋਣਾ ਹੀ ਹੋਣਾ ਵਾ ਉਹਦੇ ਵਿੱਚ ਕਿਸੇ ਦੀ ਜ਼ਬਰਦਸਤ ਨਹੀਂ ਚਲਣੀ ਉਹਦੇ ਵਿੱਚ ਕੋਈ ਜੱਜ ਨਹੀਂ ਤੁਹਾਡੀ ਜ਼ਬਰ ਚੱਲੇਗਾ ਕੋਈ ਅਫਸਰ ਨਹੀਂ ਜ਼ਬਰਸ਼ ਨਹੀਂ ਕਰਨੀ ਕਿਸੇ ਲੀਡਰ ਨੇ ਜ਼ਬਰਸ਼ ਨਹੀਂ ਕਰਨੀ ਤੁਹਾਡੇ ਮਾਂ ਬੈ ਮਾਂ ਬੱਚੇ ਕੋਈ ਨਹੀਂ ਤੁਹਾਡੀ ਬਾਣੀ ਫੜਨੀ ਉਥੇ ਤੁਹਾਡੇ ਮੂ ਕਾਲੇ ਦੁੱਜਕ ਚਾਲਿਆ ਉਥੇ ਸੱਚੇ ਹੀ ਸੱਚ ਨਿਭੜੇ ਚੁਣ ਵਖ ਕੱਡੇ ਜਜਮਾਲਿਆ ਥੌਣ ਪਾਇਨ ਕੂੜਿਆਰ ਮੂ ਕਾਲੇ ਦੁੱਜਕ ਚਾਲਿਆ ਸੋ ਸਿੱਖੀ ਦਾ ਜਿਹੜਾ ਬੋਲਬਾਲਾ ਹੈ ਨਾ ਕਟੋ ਕੱਟ ਜੇ ਤੁਸੀਂ ਕੁਝ ਨਹੀਂ ਨਾ ਕਰ ਸਕਦੇ ਜੇ ਤੁਸੀਂ ਕੁਝ ਨਹੀਂ ਕਰਨੇ ਕਿਸੇ ਦੇ ਭੰਡੋਣਾ ਕੌਮ ਨੂੰ ਗਮਰਾ ਨਾ ਕਰੋ ਕੌਮ ਨੂੰ ਵਰਤ ਕੇ ਗੁਰੂ ਗ੍ਰੰਥ ਸਾਹਿਬ ਨੂੰ ਪੰਥ ਨੂੰ ਵਰਤ ਕੇ ਪੰਥ ਦਾ ਸਹਾਰਾ ਲੈ ਲਓ ਤੇ ਕੌਮ ਨੂੰ ਗਲਤ ਰਸੇ ਨਾ ਦਰੋ ਪੰਥ ਵਿਸ਼ਾਲ ਆ ਪੰਥ ਹੀ ਆਪਣੇ ਆਪ ਦੇ ਇੱਕ ਬ੍ਰਹਿਮੰਡ ਦਾ ਰਾਜਾ ਆ ਪੰਥਾ ਬਣਿਆਰ ਦੇ ਵਿੱਚ ਬ੍ਰਹਿਮੰਡ ਦੇ ਵਿੱਚ ਰਾਜ ਕਰਨ ਵਾਲਾ ਇੱਕ ਤਖਤ ਆ ਤੁਸੀਂ ਸ੍ਰੀ ਅਕਾਲ ਤਖਸਦ ਦੇ ਨਾਲ ਸ੍ਰੀ ਸਿਧਾਂਤ ਦੇ ਨਾਲ ਨਾ ਟੱਕਰ ਲਓ ਨਾ ਸਿਧਾਂਤ ਨੂੰ ਤੁਸੀਂ ਖੇਰੂ ਲਾਓ ਤੁਸੀਂ ਕੌਮ ਦਾ ਮਾੜਾ ਮੋਟਾ ਡਰ ਖਾਓ ਉਹ ਗੁਰੂ ਦਾ ਡਰ ਭੈ ਖਾਓ ਤੁਸੀਂ ਮਾਵਾਂ ਦੀਆਂ ਕੁੱਖਾਂ ਹੋਲੀਆਂ ਕਰ ਦਿੱਤੀਆਂ ਬੁੱਢੇ ਬਾਰੇ ਜਿਹੜੀਆਂ ਮਾਵਾਂ ਨੇ ਆਪਣੇ ਪੁੱਤਾਂ ਦਾ ਨਿਗ ਮੰਨਣਾ ਸੀ ਆਪਣੇ ਪੁੱਤਾਂ ਦਾ ਸੁੱਖ ਭਾਗ ਮੰਨਣਾ ਸੀ ਖੁਸ਼ੀਆਂ ਖੇੜੇ ਬੱਚਿਆਂ ਨੂੰ ਪੁੱਤਿਆਂ ਨੂੰ ਖੜਾਉਣਾ ਸੀ ਜਿਹੜੀਆਂ ਮਾਵਾਂ ਨੇ ਆਪਣੇ ਪੁੱਤਾਂ ਦੀ ਕਮਾਈ ਦੇ ਸਿਰ ਦੇ ਉੱਤੇ ਬਜ਼ੁਰਗਾਂ ਦਾ ਬਜ਼ੁਰਗਾਂ ਬਢੇਪਾ ਆਪਣਾ ਕੱਢਣਾ ਸੀ ਤੁਸੀਂ ਉਹਨਾਂ ਮਾਵਾਂ ਦੀਆਂ ਕੁੱਖਾ ਹੌਲੀਆਂ ਕੀਤੀਆਂ ਆ ਇਹ ਤੁਹਾਨੂੰ ਮਾਵਾਂ ਦੀਆਂ ਲੱਖਾਂ ਮਾਵਾਂ ਦੀਆਂ ਹਾਏ ਲੱਗਣਗੀਆਂ ਇਹ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਦੇ ਵਿੱਚ ਮੈਂ ਕਹਿੰਦਾ ਜਿੰਨਾ ਪਾਪੀਆਂ ਨੇ ਚਾਹੇ ਕੋਈ ਵੀ ਹੋਵੇ ਵੱਡੇ ਤੋਂ ਵੱਡੀ ਤਾਕਤ ਹੋਵੇ ਗੁਰਪ੍ਰੀਤ ਸਿੰਘ ਹਰੀਨੋ ਦੀ ਪਿੱਠ 'ਚ ਛੁਰਾ ਮਾਰਿਆ ਵਾ ਉਹ ਬਖਸ਼ਿਆ ਨਹੀਂ ਜਾਵੇਗਾ ਜੇ ਉਹਨੂੰ ਇੱਥੇ ਕੋਟਾ ਕਚਹਿਰੀਆਂ ਜਾਂ ਕੋਈ ਵੀ ਸਜ਼ਾ ਨਾ ਦੇ ਸਕੀਆਂ ਉਹਨੂੰ ਰੱਬ ਦੀ ਦਰਗਾਹ ਤੇ ਰੱਬ ਦੀ ਕੋਟ ਕਚਹਿਰੀ ਚ ਇਹੋ ਜੀ ਸਜ਼ਾ ਮਿਲੇਗੀ ਉਹਦੀਆਂ ਪੁਸਤਾ ਪੁਸਤਾ ਉਹਦੀਆਂ ਬਿਲਕਣਗੀਆਂ ਤਰਲੇ ਲੈਣਗੀਆਂ ਇਹ ਪੁਸਤਾ ਤੱਕ ਇਹ ਕੰਮ ਹੋਊਗੀ ਇਤਿਹਾਸ ਗਵਾਹਾਂ ਜਿੰਨਾ ਜਿੰਨਾਂ ਨੇ ਵੀ ਸਿੱਖ ਪੰਥ ਤੇ ਸਿੱਖੀ ਦੇ ਬੋਲ ਵਾਲੇ ਰੱਖਣ ਵਾਲੇ ਕੌਮ ਦੇ ਯੋਧਿਆਂ ਦੀ ਪਿੱਟ 'ਚ ਛੁਰਾ ਮਾਰਿਆ ਉਹਨਾਂ ਦੇ ਅੱਜ ਦੀਵਾ ਜਗਾਉਣ ਵਾਲਾ ਵੀ ਕੋਈ ਨਹੀਂ ਹੋਇਆ ਠੀਕ ਹੈ ਜੀ 1 ਲੱਖ ਪੂਤ ਸਵਾ ਲੱਖ ਨਾਤੀ ਤੇ ਰਾਵਣ ਕਾ ਦੀਆਣਾ ਬਾਤੀ ਭਾਵੇਂ ਰਾਵਣ ਰਾਵਣ ਇਹਨਾ ਮਾੜਾ ਨਹੀਂ ਸੀ ਹੈਗਾ ਪਰ ਗੱਲ ਇਹ ਸੀ ਇੱਕ ਨੀਕੀ ਜੀ ਕਿਤਾਈ ਕਹਿ ਲੋ ਕੁਛ ਕਹਿ ਲੋ ਉਹਦੇ ਤੇ ਸਮਾਂ ਹੀ ਇਦਾਂ ਦਾ ਹੋ ਜਾਂਦਾ ਅੱਜ ਜੇ ਸਾਡੇ ਸਾਡੇ ਦੇ ਸਮਾਂ ਬਣਿਆ ਨਾ ਸਾਡੇ ਦੇ ਵਿਰਤਾ ਬਣੀਆਂ ਬਾਈ ਗੁਰਪ੍ਰੀਤ ਦੇ ਪਰਿਵਾਰ ਤੇ ਬਣੀਆਂ ਇਹ ਇਹ ਕਿਸੇ ਨੇ ਇੱਥੇ ਬੈਠਾ ਨਹੀਂ ਰਹਿਣਾ ਤੁਹਾਡਾ ਰਾਜਪਾਗ ਹਮੇਸ਼ਾ ਵਾਸਤੇ ਨਹੀਂ ਰਹਿਣਾ ਤੁਹਾਡੀਆਂ ਲੀਡਰੀਆਂ ਹਮੇਸ਼ਾ ਵਾਸਤੇ ਨਹੀਂ ਰਹਿਣੀਆਂ ਤੁਸੀਂ ਬਿਲਕੋਗੇ ਤੁਸੀਂ ਤਰਲੇ ਲੋਗੇ ਇੱਕ ਸਮਾਂ ਇਦਾਂ ਦਾ ਆਏਗਾ ਤੁਸੀਂ ਕੰਧਾਂ ਨਾਲ ਟੱਕਰਾਂ ਮਾਰੋਗੇ ਤੇ ਪਛਤਾਓਗੇ ਆਪਣੇ ਕੀਤੇ ਹੋਇਆਂ ਨੂੰ ਪਤਾ ਨਹੀਂ ਕੀ ਕੁਝ ਨਿਕਲਣਾ ਚਾਹੁੰਨਾ ਮੈਂ ਗੁਰੂ ਦੀ ਹਜੂਰੀ ਦੇ ਵਿੱਚ ਕੋਈ ਉਹੋ ਜਿਹੇ ਸ਼ਬਦ ਨਹੀਂ ਕੱਢਣਾ ਚਾਹੁੰਨਾ ਪਰ ਜਿਹੜਾ ਮਨ ਭਰਦਾ ਆ ਮਨ ਭਰਦਾ ਆ ਮਾਤਾ ਜੀ ਕਹਿੰਦੇ ਹੁੰਦੇ ਆਓ ਕਿਹੜੇ ਮੂਹ ਨਾਲ ਦੇ ਨਾਲ ਆਈਏ ਜਿਹੜੇ ਹੱਸਦੇ ਖੇਡਦੇ ਆਪਾਂ ਇੱਥੇ ਖਾਂਦੇ ਪੀਂਦੇ ਹੁੰਦੇ ਸੀ ਅੱਜ ਉਹਨੂੰ ਲੱਭੀਦਾ ਲੱਭਦਾ ਹੀ ਨਹੀਂ ਕਿਤੇ ਉਹ ਰੌਣਕ ਜਿਹੜੀ ਉਹਦੀ ਲੱਭਦੀ ਨਹੀਂ ਆ ਉਹਦੇ ਹਾਸਾ ਚਿਹਰਾ 24 ਘੰਟੇ ਉਹਦੇ ਮੱਥੇ ਦੇ ਕਦੀ ਆਪਾਂ ਉਹਦੇ ਤੇ ਨਮੋਸ਼ੀ ਵੇਖੀ ਨਹੀਂ ਸੀ ਪਰ ਉਹਨੂੰ ਬਥੇਰਾ ਆਖਿਆ ਆਪਾਂ ਉਹ ਇੰਨਾ ਡੋਗਰਿਆਂ ਦੇ ਪਾਸੇ ਨਾ ਇਹਨਾਂ ਦੇ ਜੰਜਾਲ ਦੇ ਵਿੱਚ ਫਸ ਚੁੱਪ ਕਰਕੇ ਬਹਿ ਜਾ ਆਪਣੇ ਬਾਲ ਬੱਚੇ ਸਾंभ ਪਰ ਨਹੀਂ ਉਹ ਕਹਿੰਦਾ ਮਰਨਾ ਤੈ ਆ ਮੈਨੂੰ ਕਹਿੰਦਾ ਸੀ ਵੀ ਮਰਨਾ ਤੈਅ ਆ ਉੱਥੇ ਗੱਡੀ ਨਾ ਵੱਜ ਕੇ ਆਂਦਾ ਮੈਂ ਮਰ ਗਿਆ ਤੇ ਉਹ ਕਿਹੜਾ ਮੋਲਵਾ ਸੱਚ ਬੋਲਦੇ ਮਰਾਂਗਾ ਤੇ ਦੁਨੀਆ ਯਾਦ ਕਰੇਗੀ ਅੱਜ ਦੁਨੀਆ ਯਾਦ ਕਰਨ ਢੀ ਆ ਬੇਸ਼ੱਕ ਸੋਸ਼ਲ ਮੀਡੀਆ ਤੇ ਇਹਨਾਂ ਨੇ ਟਾਈਟਲ ਵੱਡੇ ਵੱਡੇ ਲੇਕ ਕੇ ਲੇਖ ਲਿਖ ਦਿੰਦੇ ਆ ਇਹ ਗਦਾਰ ਵਾਜੀ ਇਹਨੇ ਆਹ ਕੀਤਾ ਜੀ ਇਹਦੇ ਪਿੰਡ ਦਾ ਰੌਲਾ ਸੀ ਜੇ ਤੁਹਾਡੇ ਕੋਲ ਸੱਚ ਦਾ ਸਾਹਮਣਾ ਨਹੀਂ ਹੁੰਦਾ ਤੁਹਾਨੂੰ 20 ਵਾਰੀ ਤੇ ਕਹਿ ਚੁੱਕੇ ਆ ਵੀ ਤੁਸੀਂ ਔਕਾਤਰ ਸਾਹਿਬ ਆ ਕੇ ਤੇ ਗੁਰੂ ਦੀ ਹਜੂਰੀ ਦੇ ਵਿੱਚ ਇੰਨੀ ਗੱਲ ਕਹਿ ਦੋ ਵੀ ਆਪਾਂ ਕਿਸੇ ਦਾ ਨੁਕਸਾਨ ਨਹੀਂ ਕੀਤਾ ਫਿਰ ਤੁਹਾਡੇ ਤੇ ਕੋਈ ਉਂਗਲ ਵੀ ਨਹੀਂ ਚੁੱਕੇਗਾ ਤੁਸੀਂ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਲੇਖ ਲੇਕ ਕੇ ਤੁਹਾਨੂੰ ਕੀ ਲੱਗਦਾ ਤੁਸੀਂ ਸੋਸ਼ਲ ਮੀਡੀਆ ਦੀ ਇਹ ਗਹਿ ਘਚ ਗੰਦੀ ਲੜਾਈ ਤੋਂ ਸਾਨੂੰ ਡਰਾ ਲੋਗੇ ਤੁਹਾਨੂੰ ਕੀ ਲੱਗਦਾ ਇਹ ਭੈੜੀਆਂ ਜਿਹੜੀਆਂ ਫੋਟੋਆਂ ਡਿਟ ਕਰ ਕਰਕੇ ਤੁਸੀਂ ਤੁਸੀਂ ਸਾਨੂੰ ਦਬਾ ਲੋਗੇ ਤੁਸੀਂ ਸਾਨੂੰ ਡਰਾ ਲੋਗੇ ਹਰ ਕਿਸ ਨਹੀਂ ਇਹ ਅੱਜ ਦਾ ਨਹੀਂ ਹੁੰਦਾ ਤੁਸੀਂ ਜਿੰਨੀ ਮਰਜ਼ੀ ਕਰਤਾਰ ਕੁਸ਼ੀ ਕਰ ਲੋ ਜਿੰਨਾ ਜਿੰਨਾ ਤੁਸੀਂ ਸਾਡੇ ਪਰ ਵੱਡਣ ਦੀ ਕੋਸ਼ਿਸ਼ ਕਰੋਗੇ ਜਿੰਨਾ ਜਿੰਨਾ ਸਾਨੂੰ ਕੁੱਤਰਨ ਦੀ ਕੋਸ਼ਿਸ਼ ਕਰੋਗੇ ਸਾਨੂੰ ਵੱਡਣ ਦੀ ਕੋਸ਼ਿਸ਼ ਕਰੋਗੇ ਉਹਨਾਂ ਉਹਨਾਂ ਹੀ ਇੱਥੇ ਗੁਰਪ੍ਰੀਤ ਧਰੀਨੋ ਵਰਗੇ ਪੈਦਾ ਹੋਣੇ ਆ ਹੋਣੇ ਆ ਹੋਣੇ ਆ ਤੇ ਸੱਚ ਕਦੇ ਵੀ ਛੁਪਣਾ ਨਹੀਂ ਜੀ ਸੱਚ ਪਿਆਰਿਓ ਕਦੇ ਵੀ ਨਹੀਂ ਜੀ ਛੁਪਣਾ ਫੈਸਲਾ ਤੁਹਾਡੇ ਹੱਥ ਆ ਗੁਰੂ ਸਾਹਿਬ ਦੀ ਪਾਵਨ ਪੀਤਰ ਹਜ਼ੂਰੀ ਆ ਜੇ ਕਿਤੇ ਮੈਂ ਕੋਈ ਸ਼ਾਨ ਦੇ ਗਲਤ ਬੋਲਿਆ ਹੋਆ ਜੇ ਮੈਂ ਝੂਠ ਬੋਲਿਆ ਹੋਆ ਤੇ ਗੁਰੂ ਸਾਹਿਬ ਫਿਰ ਇੱਥੇ ਹਾਜ਼ਰ ਨਜ਼ਰ ਜਾਣਦੇ ਆ ਵੀ ਗੁਰੂ ਦੀ ਕਜੈਰੀ ਜਿਹਦੇ ਵਿੱਚ ਜਿਹੜਾ ਝੂਠ ਬੋਲਦਾ ਵਾ ਤੇ ਉਹਦਾ ਫਿਰ ਕੀ ਹੱਸ ਰਹੁੰਦਾ ਵਾ ਸਤਿਗੁਰ ਸੱਚੇ ਪਿਤਾ ਸਾਰਾ ਕੁਝ ਜਾਣਦੇ ਆ ਸੋ ਮੇਰੀਆਂ ਇਹੋ ਬੇਨਤੀਆਂ ਆ ਵੀ ਬਾਈ ਗੁਰਪ੍ਰੀਤ ਸਿੰਘ ਜੀ ਨੂੰ ਘਟੋ ਘੜਾਪਾ ਆਪਣੇ ਹਿਰਦਿਆਂ ਦੇ ਵਿੱਚ ਤੇ ਆਪਾਂ ਆਪਣੀ ਕੋਮਲ ਰੂਪੀ ਆਪਾਂ ਰੂਹਾਂ ਦੇ ਵਿੱਚ ਉਹਨੂੰ ਯਾਦ ਰੱਖੀਏ ਉਹਨੂੰ ਆਪਾਂ ਜਿਉਂਦੇ ਰੱਖਣਾ ਆ ਬੇਸ਼ੱਕ ਇਹਨਾਂ ਝਾਲਮਣੇ ਮਾਰ ਦਿੱਤਾ ਆ ਪਰ ਆਪਾਂ ਗੁਰਪ੍ਰੀਤ ਨੂੰ ਮਰਨ ਨਹੀਂ ਦੇਣਾ ਸਾਡੇ ਲਈ ਗੁਰਪ੍ਰੀਤ ਅਜੇ ਵੀ ਜੁੰਦਾ ਵਾ ਹਰ ਸਾਲ ਉਹਦੀ ਇਦਾਂ ਹੀ ਮਨਾਈ ਜਾਊਗੀ ਯਾਦ ਦੇ ਵਿੱਚ ਆਪਾਂ ਨੂੰ ਮਰਨ ਨਹੀਂ ਦਵਾਗੇ ਉਹਦਾ ਬੱਚਾ ਵਾ ਉਹ ਤੁਹਾਨੂੰ ਤੁਹਾਨੂੰ ਸ਼ਰਮ ਨਹੀਂ ਆਈ ਰਤਾ ਪਰ ਵੀ ਤੁਹਾਡਾ ਇੱਕ ਬਰੀ ਵੀ ਹਿਰਦਾ ਨਹੀਂ ਮਰੁੰਦ ਰਿਆ ਉਹਦਾ 7-8 ਸਾਲ ਦਾ ਬੱਚਾ ਵੇਕੇ ਉਹਦੀ ਬਜ਼ੁਰਗ ਮਾਤਾ ਵੇਕੇ ਉਹਦੇ ਵੱਡੇ ਮਾਪੇ ਵੇਕੇ ਤੁਹਾਨੂੰ ਮਾਸਾ ਵੀ ਭੈਣੀ ਆਇਆ ਰੱਬ ਦਾ ਤੁਹਾ ਨੂੰ ਮੌਤ ਨਹੀਂ ਆਉਣੀ ਉਹ ਮੌਤ ਹਰ ਇੱਕ ਨੂੰ ਮੌਤ ਦਾ ਜਾਲ ਹਰ ਇੱਕ ਤੇ ਪੈਣਾ ਵਾ ਮੌਤ ਤੋਂ ਕੋਈ ਵੀ ਨਹੀਂ ਜੇ ਬਚ ਸਕਿਆ ਹਰ ਇੱਕ ਨੂੰ ਆਉਣੀ ਗੇ ਪਰ ਭੈ ਕਾਹੂ ਕੋ ਦੇਤਨਾ ਨਾ ਪਰਮਾਨਤੇ ਆਣ ਜਿੰਨੇ ਮਰਜੀ ਡਰਾਵੇ ਧਮਕਾ ਲੋ ਕਰਦਾਰ ਕੁਸ਼ੀ ਕਰ ਲੋ ਬਦਨਾਮ ਕਰ ਲੋ ਜਿੰਨਾ ਮਰਜੀ ਕ੍ਰਿਟੀਸਾਈਜ਼ ਕਰ ਲੋ ਜੋ ਮਰਜੀ ਕਰ ਲੋ ਜੋ ਅੱਡਾ ਸਾਰਾ ਤੰਤਰ ਫੇਲ ਹੋਏ ਨਾ ਜੇ ਤੁਸੀਂ ਤਿੰਨਾਂ ਸਾਲਾਂ ਦੇ ਵਿੱਚ ਸਾਨੂੰ ਨਹੀਂ ਦਬਾ ਸਕੇ ਗਾਹਮ ਨਹੀਂ ਜਿਦ ਦਬਾਇਆ ਜਾਣਾ ਸੋ ਸੱਚੇ ਬਾਦਸ਼ਾਹ ਦਾ ਜਿੰਨਾ ਤੱਕ ਸਿਰ ਦੇ ਉੱਤੇ ਹੱਥ ਵਾ ਸੋ ਪਰਾਉ ਮੈਂ ਉਹ ਬੇਨਤੀ ਕਰਨੀ ਚਾਹੁੰਦਾ ਪਤਾ ਨਹੀਂ ਕਿੰਨੀਆਂ ਮਾਮਾ ਦੇ ਕਈ ਕਈ ਜਬਾਨ ਗੱਬਰੂ ਇਸ ਤਰਤੇ ਇਸ ਗੰਦੀ ਰਾਜਨੀਤੀ ਦੀ ਖੇਡ ਇਸ ਭੈੜੇ ਜ਼ਾਲਮਾਂ ਦੀ ਖੇਡ ਚ ਕੱਲ ਅੱਜ ਗੁਰਪ੍ਰੀਤ ਗਿਆ ਦੁਨੀਆ ਤੋਂ ਕੱਲ ਨੂੰ ਕੋਈ ਹੋਰ ਮਰ ਜੇਗਾ ਕੱਲ ਨੂੰ ਕੀ ਪਤਾ ਸਾਡੀ ਵਾਰੀ ਆ ਜਣੀ ਆ ਅੱਜ ਆਪਾਂ ਬੋਲਦੇ ਪਏ ਆ ਕੱਲ ਨੂੰ ਕੀ ਪਤਾ ਤੁਹਾਨੂੰ ਸਾਡੀਆਂ ਬਰਸੀਆਂ ਦੇ ਹੋਣਾ ਪਵੇ ਸੋ ਇਸ ਤੋਂ ਪਹਿਲਾਂ ਹੀ ਕਿਤੇ ਆਪਣੇ ਆਪ ਨੂੰ ਆਪਾਂ ਜਗਾ ਲਈਏ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਅੱਗੇ ਕਿਤੇ ਪੰਥ ਨੂੰ ਇੱਕਜੁਕਤਾ ਕਿਤੇ ਕਰੀਏ ਪੰਥ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ ਆਪਾਂ ਕਹਿੰਨੇ ਬਹੁਤ ਆ ਪੰਥ ਨੂੰ ਇਕੱਠੇ ਕਰਨਾ ਵਾ ਪਰ ਜਿੰਨਾ ਤੱਕ ਆਪਣੇ ਅੰਦਰ ਦੀ ਆਪਣੀ ਈਰਖਾ ਨਹੀਂ ਨਾ ਆਪਾਂ ਛੱਡਦੇ ਆਪਾਂ ਉਹਨਾਂ ਤੱਕ ਪੰਥ ਇਕੱਠੇ ਨਹੀਂ ਹੋਣਾ ਸੋ ਗੁਰਸਿੱਖੀ ਬੜੀ ਅਮੋਲਕ ਚੀਜ਼ ਆ ਮੈਂ ਤੇ ਇਹ ਗੱਲ ਕਹਿੰਨਾ ਵਾਂ ਕਿ ਇਹਦੇ ਨਾਲੋਂ ਚੰਗਾ ਵੀ ਤੁਸੀਂ ਨਾਮ ਅਮਰਤ ਪਾਣ ਕਰੋ ਨਾ ਬਾਣਾ ਪਾਓ ਜੇ ਤੁਸੀਂ ਨਹੀਂ ਜੇ ਸਾਹਮਦੇ ਜੇ ਤੁਸੀਂ ਬਾਣਾ ਪਾ ਕੇ ਗੁਰੂ ਨੂੰ ਤੇ ਪੰਥ ਨੂੰ ਤੇ ਕੌਮ ਨੂੰ ਬਦਨਾਮ ਕਰਨਾ ਆ ਫਿਰ ਸਾਨੂੰ ਇਦਾਂ ਦੇ ਆਗੂ ਤੇ ਲੀਡਰ ਨਹੀਂ ਜੇ ਚਾਹੀਦੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾ ਸੱਚੇ ਪਿਤਾ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਸ਼ੀਰਵਾਦ ਸਤਿਗੁਰਾਂ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦਾ ਆਪ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਦੇਦਾਰ ਕਰਦੇ ਫਿਰਦੇ ਆ ਜੋ ਕੁਝ ਵੀ ਬੋਲਿਆ ਗਿਆ ਪਤਾ ਨਹੀਂ ਰੱਬ ਨੇ ਕੀ ਬਲਾ ਛੱਡਿਆ ਸੋ ਇੱਥੇ ਹੀ ਫਤਿਹ ਦੀ ਸਾਜਬ ਹੁੰਦੇ ਆ ਆਪ ਜੀ ਅਰਦਾਸ ਬੇਨਤੀ ਕਰਿਓ ਜਿਤਨੇ ਵੀ ਸਾਡੇ ਸਵਾਸ ਆ ਕੌਮ ਤੇ ਪੰਥ ਪ੍ਰਤੀ ਵਫਾਦਾਰ ਹੋਈਏ ਕਦੇ ਵਿਕੀਏ ਨਾ ਡਰੀਏ ਨਾ ਕਦੇ ਵੀ